ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਰਜਿਸਟਰਡ ਪੰਜਾਬ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਅਵਤਾਰ ਪੁਰਬ ਨੂੰ ਸਮਰਪਿਤ 10ਵਾਂ ਕੰਨਿਆਦਾਨ ਸਮਾਗਮ ਪਿੰਡ ਤੱਲਣ ਵਿਖੇ ਕਰਵਾਇਆ ਗਿਆ, ਜਿਸ ਵਿੱਚ ਪੰਜ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਸਮੂਹਿਕ ਆਨੰਦ ਕਾਰਜ ਕਰਵਾਏ ਗਏ। ਇਸ ਮੌਕੇ ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਸ਼ਖਸੀਅਤਾਂ ਵੱਲੋਂ ਵਿਸ਼ੇਸ਼ ਤੌਰ ਤੇ ਪੁੱਜ ਕੇ ਵਿਆਹੇ ਜੋੜਿਆਂ ਨੂੰ ਆਸ਼ੀਰਵਾਦ ਦਿੱਤਾ ਗਿਆ। ਸੰਸਥਾ ਦੇ ਚੇਅਰਮੈਨ ਡਾਕਟਰ ਪਰਮਜੀਤ ਮਡਾਰ, ਪ੍ਰਧਾਨ ਬੀਰ ਚੰਦ ਸੁਰੀਲਾ ਅਤੇ ਉਪ ਪ੍ਰਧਾਨ ਸਰਵਣ ਸਿੰਘ ਨੇ ਕਿਹਾ ਕਿ ਸੰਸਥਾ ਹੁਣ ਤੱਕ 50 ਜੋੜਿਆਂ ਦੇ ਵਿਆਹ ਕਰਵਾ ਚੁੱਕੀ ਹੈ, ਜੋ ਕਿ ਆਪਣੀ ਵਿਆਹੁਤਾ ਜ਼ਿੰਦਗੀ ਖੁਸ਼ੀ ਨਾਲ ਬਤੀਤ ਕਰ ਰਹੇ ਹਨ। ਸੰਸਥਾ ਵੱਲੋਂ ਵਿਆਹੁਤਾ ਲੜਕੀਆਂ ਨੂੰ ਘਰੇਲੂ ਵਰਤੋਂ ਵਾਲਾ ਸਮਾਨ ਵੀ ਨਾਲ ਹੀ ਦਿੱਤਾ ਜਾਂਦਾ ਹੈ। ਸੰਸਥਾ ਦੇ ਸਮੂਹ ਮੈਂਬਰ ਬੜੇ ਹੀ ਦਿਲ ਨਾਲ ਸਹਿਯੋਗ ਦੇ ਰਹੇ ਹਨ, ਜਿਸ ਲਈ ਸੰਸਥਾ ਸਮੂਹ ਦਾਨੀਆਂ ਅਤੇ ਸਹਿਯੋਗੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ ਤੇ ਆਸ ਕਰਦੀ ਹੈ ਕਿ ਸੰਸਥਾ ਵੱਲੋਂ ਅੱਗੇ ਕੀਤੇ ਜਾਣ ਵਾਲੇ ਕਾਰਜਾਂ ਵਿੱਚ ਵੀ ਸਮੂਹ ਮੈਂਬਰ ਅਤੇ ਸਹਿਯੋਗੀ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣਗੇ। ਇਸ ਸਮਾਗਮ ਵਿੱਚ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੀ ਤੱਲਣ ਤੇ ਉਹਨਾਂ ਦੇ ਮੈਂਬਰਾਂ ਵੱਲੋਂ ਵਿਸ਼ੇਸ਼ ਸਹਿਯੋਗ ਦਿੱਤਾ ਗਿਆ।
ਅੱਜ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆ ਦਾਨ ਸੰਸਥਾ ਦੇ ਪ੍ਰਧਾਨ ਸ਼੍ਰੀਮਾਨ ਬੀਰ ਚੰਦ ਸੁਰੀਲਾ, ਚੇਅਰਮੈਨ ਅਤੇ ਦਰਜਾ ਬਦਰਜਾ ਸਾਰੇ ਮੈਂਬਰ ਸਾਹਿਬਾਨ, ਅਹੁਦੇਦਾਰਾਂ ਨੇ ਬਹੁਤ ਵੱਡਾ ਇੱਕ ਕਾਰਜ ਆਰੰਭਿਆ ਹੋਇਆ ਹੈ, ਜਿਹੜਾ ਕਿ ਪਿਛਲੇ 10 ਸਾਲ ਤੋਂ ਸੰਸਥਾ ਦੇ ਰਾਹੀਂ ਲੋੜਵੰਦ ਬੱਚੀਆਂ ਬੱਚਿਆਂ ਦੇ ਵਿਆਹ ਕਰਵਾ ਕੇ, ਆਨੰਦ ਕਾਰਜ ਕਰਵਾ ਕੇ ਉਹਨਾਂ ਨੂੰ ਗ੍ਰਹਿਸਥ ਜੀਵਨ ਦੇ ਵਿੱਚ ਐਂਟਰ ਕਰਾਉਂਦੇ ਆ। ਇਹ ਇੱਕ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਹੈ ਔਰ ਇਹ ਸਮਾਜ ਨੂੰ ਇੱਕ ਸੇਧ ਦਿੰਦਾ ਹੈ ਕਿ ਆਓ ਆਪਾਂ ਰਲ ਮਿਲ ਕੇ ਇਹੋ ਜਿਹੇ ਜੋ ਸਮਾਜ ਦੇ ਵਿੱਚ ਲੋੜਵੰਦ ਲੋਕ ਹੈ, ਵੱਖ-ਵੱਖ ਤਰ੍ਹਾਂ ਦੇ ਕਿੱਤਿਆਂ ਦੇ ਵਿੱਚ ਉਹ ਮਜਬੂਰ ਹੈ, ਉਹ ਆਪ ਨਹੀਂ ਕਰ ਸਕਦੇ, ਉਹਨਾਂ ਦੀ ਆਪਾਂ ਸੇਵਾ ਕਰੀਏ। ਔਰ ਆਪਾਂ ਗੁਰੂ ਕਿਰਪਾ ਜੋ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਹੈ, ਇਹ ਇੱਕ ਤਰ੍ਹਾਂ ਦਾ ਇਹ ਮਾਰਗਦਰਸ਼ਕ ਹੈ ਆਪਣੇ ਵਾਸਤੇ। ਅੱਜ ਅਸੀਂ ਆਲ ਇੰਡੀਆ ਆਤਰ ਮਿਸ਼ਨ ਵੱਲੋਂ ਬਹੁਤ ਹੀ ਫਖਰ ਨਾਲ, ਮਾਣ ਨਾਲ ਇਹ ਕਹਿ ਸਕਦੇ ਹਾਂ ਕਿ ਇਹ ਜੋ ਉਪਰਾਲਾ ਕੀਤਾ ਜਾ ਰਿਹਾ ਸੰਸਥਾ ਵੱਲੋਂ, ਸਮੂਹ ਮੈਂਬਰਾਂ ਦਾ ਜਿੱਥੇ ਧੰਨਵਾਦ ਹੈ, ਉੱਥੇ ਜੋ ਅੱਜ ਬੱਚੇ ਤੇ ਬੱਚੀਆਂ ਦੇ ਵਿਆਹ ਹੋ ਰਹੇ ਹਨ, ਜਿਵੇਂ ਕਿ ਪਹਿਲਾਂ 45 ਵਿਆਹ ਪਹਿਲਾਂ ਇਹ ਸੰਸਥਾ ਕਰਵਾ ਚੁੱਕੀ ਹੈ ਔਰ ਅੱਜ ਪੰਜ ਹੋਰ ਵਿਆਹ ਹੋ ਜਾਣੇ ਹਨ, ਜਿਸ ਦੇ ਨਾਲ 50 ਦੇ ਵਿੱਚ, ਭਾਵ ਕਿ ਅੱਧ ਸੈਂਕੜਾ ਜਿਹੜਾ ਹੈ ਉਹ ਇਹ ਵਿਆਹ ਸੰਸਥਾ ਨੇ ਕੀਤੇ ਹੈ। ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਔਰ ਇਹ 10ਵਾਂ ਸਾਲ ਹੈ ਜਿਸ ਦੇ ਵਿੱਚ ਇਹ ਸੰਸਥਾ ਜੋ ਹੈ ਲਗਾਤਾਰ ਕਾਰਜ ਕਰ ਰਹੀ ਹੈ। ਜਿੱਥੇ ਮੈਂਬਰਾਂ ਨੂੰ ਵਧਾਈ ਹੈ, ਉੱਥੇ ਸਮੂਹ ਸਾਧ ਸੰਗਤ ਨੂੰ ਇਹ ਵੀ ਅਪੀਲ ਹੈ ਕਿ ਇਹ ਜੋ ਸੰਸਥਾ ਸ਼ੁਭ ਕਾਰਜ ਕਰ ਰਹੀ ਹੈ, ਇਸ ਦੇ ਵਿੱਚ ਆਪਾਂ ਤਨ ਮਨ ਧਨ ਦੇ ਨਾਲ ਸਹਿਯੋਗ ਦੇ ਕੇ ਇਸ ਸੰਸਥਾ ਦਾ ਹੋਰ ਵੀ ਮਾਣ ਵਧਾਈਏ, ਤਾਂ ਕਿ ਹੋਰ ਵੀ ਖੇਤਰਾਂ ਦੇ ਵਿੱਚ, ਜਿੱਥੇ ਵਿਆਹ ਦੇ ਕਾਰਜ ਕਰਦੇ, ਉੱਥੇ ਦੂਜੇ ਖੇਤਰਾਂ ਵਿੱਚ ਵੀ ਇਹ ਮੱਲਾਂ ਮਾਰ ਸਕਣ।
ਧੰਨ ਗੁਰਦੇਵ, ਜੈ ਗੁਰਦੇਵ। ਬਾਬਾ ਜੀ, ਪਿਛਲੇ ਦਿਨੀਂ ਪੰਜਾਬ ਸਰਕਾਰ ਨੇ 649 ਪ੍ਰਕਾਸ਼ ਦਿਹਾੜਾ 650ਵਾਂ ਆਰੰਭ ਕੀਤਾ ਗਿਆ।
ਖੁਰਾਲਗੜ੍ਹ ਤੁਹਾਡੇ ਸਥਾਨਾਂ ਤੇ ਗਏ ਸੰਗਤਾਂ, ਉਹਨਾਂ ਦਾ ਧੰਨਵਾਦ। ਪੰਜਾਬ ਸਰਕਾਰ ਦਾ ਸੰਗਤਾਂ ਦਾ ਧੰਨਵਾਦ ਕੀਤਾ ਜਾਵੇ ਜੀ ਆਪਾਂ ਜਥੇਬੰਦੀ ਵੱਲੋਂ।
ਹਾਂਜੀ, ਆਲ ਇੰਡੀਆ ਆਦਿ ਧਰਮ ਮਿਸ਼ਨ, ਜਿਸ ਨੇ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਖੋਜ ਕੀਤੀ, ਜਿਹੜੀ ਕਿ 1983 ਦੇ ਵਿੱਚ ਹੋਈ। ਬਾਬਾ ਬੰਤਾ ਰਾਮ ਘੇੜਾ ਜੀ ਨੇ ਉਸ ਸਥਾਨ ਦੀ ਖੋਜ ਕੀਤੀ ਅਤੇ ਉੱਥੇ ਸਤਿਗੁਰੂ ਰਵਿਦਾਸ ਮਹਾਰਾਜ 4 ਸਾਲ 2 ਮਹੀਨੇ 11 ਦਿਨ ਉੱਥੇ ਰਹੇ। ਉਹ ਬੜੀ ਖੁਸ਼ੀ ਦੀ ਗੱਲ ਹੈ ਕਿ ਉਸ ਸਥਾਨ ਨੂੰ ਚਾਰ ਚੰਨ ਲਾਉਣ ਵਾਸਤੇ ਜਿੱਥੇ ਸ਼੍ਰੀਮਾਨ ਤਰਸੇਮ ਚੰਦ ਜੀ, ਤਰਸੇਮ ਬੱਧਨ ਜੀ, ਜਿਹੜੇ ਕਿ ਦੂਰਦਰਸ਼ਨ ਦੇ ਰਾਹੀਂ ਇੱਕ ਉਸ ਸਥਾਨ ਨੂੰ ਦੁਨੀਆ ਤੇ ਲਿਜਾਣ ਵਿੱਚ ਡਾਇਰੈਕਟਰ ਬਣੇ, ਉਹਨਾਂ ਦੇ ਨਾਲ ਜੋ ਸਹਾਇਕ ਡਾਇਰੈਕਟਰ ਸੀ, ਇਸ ਸੰਸਥਾ ਦੇ ਪ੍ਰਧਾਨ ਹੈ ਸ਼੍ਰੀਮਾਨ ਵੀਰ ਚੰਦ ਸੁਰੀਲਾ। ਇਹਨਾਂ ਨੇ ਉਹ ਸ਼੍ਰੀ ਖੁਰਾਲਗੜ੍ਹ ਸਾਹਿਬ ਨੂੰ ਦੁਨੀਆ ਦੇ ਨਕਸ਼ੇ ਤੇ ਲੈ ਕੇ ਗਏ ਦੂਰਦਰਸ਼ਨ ਦੇ ਰਾਹੀਂ, ਅਖਬਾਰ ਆਦਿ ਧਰਮ ਪੱਤਰਿਕਾ ਛਪਦੀ ਹੈ ਸਾਡੀ, ਉਸ ਦੇ ਰਾਹੀਂ। ਔਰ ਅੱਜ ਸਰਕਾਰ ਨੇ ਉੱਥੇ 649ਵਾਂ ਗੁਰੂ ਮਹਾਰਾਜ ਦਾ ਗੁਰਪੁਰਬ ਆਰੰਭ ਕਰਕੇ 650ਵਾਂ ਪੂਰਾ ਲਗਾਤਾਰ ਮਨਾਉਣਾ ਹੈ। ਇਸ ਦਾ ਸ਼੍ਰੇਅ ਇਹ ਜਿੱਥੇ ਸਮੂਹ ਸੰਗਤ ਨੂੰ ਜਾਂਦਾ ਹੈ, ਉੱਥੇ ਸ਼੍ਰੀਮਾਨ ਤਰਸੇਮ ਬੱਧਨ ਜੀ ਅਤੇ ਸ਼੍ਰੀਮਾਨ ਵੀਰ ਚੰਦ ਸੁਰੀਲਾ, ਜਿਹੜੇ ਕਿ ਇਸ ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆ ਦਾਨ ਸੰਸਥਾ ਦੇ ਪ੍ਰਧਾਨ ਹੈ, ਇਹਨਾਂ ਨੂੰ ਵੀ ਜਾਂਦਾ, ਕਿਉਂਕਿ ਇਹ ਪਹਿਲਾਂ ਹੀ ਬਹੁਤ ਵੱਡੇ ਕਾਰਜ ਕਰ ਰਹੇ ਹੈ। ਤੇ ਸਰਕਾਰ ਦਾ ਇਹਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸੰਗਤਾਂ ਦੀ ਆਮਦ ਨੂੰ ਵੇਖ ਕੇ ਉੱਥੇ ਇੱਕ ਮਨਾਰੇ ਬੇਗਮਪੁਰਾ ਬਣਾਇਆ, ਜਿਸ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ ਹੈ। ਅਸੀਂ ਸਰਕਾਰ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਸਰਕਾਰ ਨੂੰ ਅਪੀਲ ਵੀ ਕਰਦੇ ਹਾਂ ਕਿ ਉਸ ਸਥਾਨ ਤੇ ਬਹੁਤ ਸਾਰੇ ਅਜੇ ਕਾਰਜ ਜਿਹੜੇ ਬਾਕੀ ਹੈ, ਜਿਸ ਤਰ੍ਹਾਂ ਕਿ ਉਸ ਸਥਾਨ ਦੇ ਵਾਸਤੇ ਜਾਣ ਵਾਸਤੇ ਨਾ ਤਾਂ ਕੋਈ ਬੱਸ ਸਰਵਿਸ ਹੈ, ਨਾ ਕੋਈ ਰੇਲ ਸਰਵਿਸ ਹੈ, ਨਾ ਕੋਈ ਹਵਾਈ ਜਹਾਜ਼ ਹੈ, ਲੇਕਿਨ ਸੰਗਤਾਂ ਦੀ ਆਮਦ ਲੱਖਾਂ ਦੇ ਵਿੱਚ ਹੋ ਚੁੱਕੀ ਹੈ। ਫਿਰ ਉਸ ਤੋਂ ਬਾਅਦ ਉੱਥੇ ਕੋਈ ਧਰਮਸ਼ਾਲਾਵਾਂ ਨਹੀਂ ਹੈ, ਵੱਡੀਆਂ ਚੌੜੀਆਂ ਸੜਕਾਂ ਨਹੀਂ ਹੈ। ਸੋ ਇਸ ਕਰਕੇ ਸਾਰਾ ਕੁਝ ਜੋ ਹੈ, ਵਿੱਦਿਆ ਦੇ ਖੇਤਰ ਵਿੱਚ ਕੋਈ ਉੱਥੇ ਵੱਡੀ ਯੂਨੀਵਰਸਿਟੀ ਨਹੀਂ ਹੈ, ਇਸੇ ਤਰ੍ਹਾਂ ਪੀਜੀ ਲੈਵਲ ਦਾ ਕੋਈ ਹਸਪਤਾਲ ਨਹੀਂ ਹੈ। ਸੋ ਇਹ ਸਾਰਾ ਕੁਝ ਸਰਕਾਰ ਨੂੰ ਉੱਥੇ ਕਰਨਾ ਚਾਹੀਦਾ।
ਬਾਬਾ ਜੀ, ਅੱਜ ਤੁਸੀਂ ਸਾਡੇ ਜਲੰਧਰ 'ਚ ਆਏ, ਪ੍ਰੈਸ ਮੀਡੀਆ ਆਈਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ ਵੱਲੋਂ ਜਿਵੇਂ ਇਹੋ 10ਵਾਂ ਕਾਰਜ ਕੀਤਾ ਜਾ ਰਿਹਾ ਹੈ, NRI ਵੀਰਾਂ ਦੇ ਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਸੰਸਥਾ ਪਹਿਲਾਂ 9 ਕਾਰਜ ਜਿਹੜੇ ਆ ਸੰਪੂਰਨ ਕਰ ਚੁੱਕੀ ਹੈ, ਕਿਉਂਕਿ ਇਸ ਦੇ ਵਿੱਚ ਸੰਸਥਾ ਵੱਲੋਂ ਲੜਕੀਆਂ ਨੂੰ ਵਰਤਣਯੋਗ ਜਿਹੜਾ ਸਮਾਨ ਉਹ ਵੀ ਦਿੱਤਾ ਜਾਂਦਾ ਹੈ ਔਰ ਸੰਸਥਾ ਦੇ ਜਿੰਨੇ ਵੀ ਸਾਡੇ ਅਹੁਦੇਦਾਰ ਸਾਹਿਬਾਨ ਔਰ ਮੈਂਬਰ ਸਾਹਿਬਾਨ ਹਨ, ਉਹ ਤਨ, ਮਨ ਤੇ ਧਨ ਦੇ ਨਾਲ ਇਹਨਾਂ ਕਾਰਜਾਂ ਦੇ ਵਿੱਚ ਜਿਹੜੀ ਹੈ ਸਹਾਇਤਾ ਕਰਦੇ ਹਨ। ਵਾਹਿਗੁਰੂ ਅੱਗੇ ਇਹੋ ਹੀ ਅਰਦਾਸ ਕਰਦੇ ਹਾਂ, ਪਰਮਾਤਮਾ ਇਹ ਜਿਹੜੇ ਕਾਰਜ ਇਸੇ ਤਰ੍ਹਾਂ ਹੀ ਵਾਹਿਗੁਰੂ ਸਾਡੇ ਪਾਸੋਂ ਕਰਵਾਉਂਦਾ ਰਹੇ, ਕਿਉਂਕਿ ਇਹੋ ਜਿਹੇ ਸਮਾਜ ਭਲਾਈ ਦੇ ਕਾਰਜ ਕਰਕੇ ਮਨ ਨੂੰ ਸਕੂਨ ਮਿਲਦਾ ਹੈ।
ਮੈਂ ਵਾਹਿਗੁਰੂ ਅੱਗੇ ਇਹੋ ਹੀ ਅਰਦਾਸ ਕਰਦਾ ਹਾਂ, ਕਿਉਂਕਿ ਇਹ ਜਿਹੜਾ 10ਵਾਂ ਕਾਰਜ ਔਰ ਪਹਿਲਾਂ 9 ਕਾਰਜ ਹੋ ਗਿਆ, ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹੈ। ਵਾਹਿਗੁਰੂ ਸਾਰੇ ਹੀ ਸਾਡੇ ਸਾਥੀਆਂ ਦੇ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਆਉਂਦੇ ਸਾਲ ਵੀ, ਜਿਵੇਂ ਸਾਡੇ ਸਾਥੀ ਕਹਿੰਦੇ ਆ, 5 ਤੋਂ ਵਧਾ ਕੇ ਜਿਹੜੇ 11 ਜਿਹੜੇ ਆ, ਉਹ ਜਿਹੜੇ ਕਾਰਜ ਕੀਤੇ ਜਾਣਗੇ। ਇਹ ਕਰਨ ਕਰਾਉਣ ਵਾਲਾ ਉਹੀ ਪਰਮਾਤਮਾ ਹੈ, ਇਹ ਇਨਸਾਨ ਕੁਝ ਨਹੀਂ ਕਰ ਸਕਦਾ। ਮੈਂ ਜਿੰਨੇ ਵੀ ਸਾਡੇ ਸੰਸਥਾ ਦੇ ਅਹੁਦੇਦਾਰ ਸਾਹਿਬਾਨ ਔਰ ਮੈਂਬਰ ਸਾਹਿਬਾਨ ਹਨ, ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਵਾਹਿਗੁਰੂ ਸਾਰਿਆਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੇ ਪਰਿਵਾਰ ਜਿਹੜੇ ਆ ਚੜ੍ਹਦੀ ਕਲਾ ਵਿੱਚ ਰਹਿਣ। ਆਖਰ ਵਿੱਚ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਹੋ ਤੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਤੱਲਣ ਦੇ ਵਿੱਚ ਆਏ ਹੋਏ ਹਾਂ, ਜਿੱਥੇ ਕਿ ਅੱਜ ਪੰਜ ਜੋੜਿਆਂ ਦੇ ਵਿਆਹ ਜਿਹੜੇ ਆ ਉਹ ਕਰਵਾਏ ਜਾ ਰਹੇ ਆ। ਔਰ ਇਹ ਜਿਹੜੀ ਸੁਸਾਇਟੀ, ਜਿਹੜੀ ਆਰਗੇਨਾਈਜੇਸ਼ਨ ਹੈ, ਗੁਰੂ ਕਿਰਪਾ ਇੰਟਰਨੈਸ਼ਨਲ ਕੰਨਿਆਦਾਨ ਸੰਸਥਾ, ਇਹਦੇ ਦੁਆਰਾ ਜਿਹੜੇ ਇਹ ਸਾਨੂੰ ਪਤਾ ਲੱਗਾ ਕਿ ਇਹ ਅੱਜ ਜਿਹੜਾ ਇਹ 10ਵਾਂ ਇਹਨਾਂ ਦਾ ਜਿਹੜਾ ਹੈਗਾ, ਜਿਹੜਾ ਸਮੂਹਿਕ ਜਿਹੜੇ ਇਹ ਵਿਆਹ ਕਰਾ ਰਹੇ ਆ ਔਰ it's a 10th time, ਇਹ 10 ਵਾਰੀ ਇਹ ਪਹਿਲਾਂ ਕਰਵਾ ਚੁੱਕੇ ਆ। ਇੱਕ ਬੜਾ ਹੀ ਵੱਡਾ ਇਹਨਾਂ ਵੱਲੋਂ ਯੋਗਦਾਨ ਜਿਹੜਾ ਇਹ ਪਾਇਆ ਜਾ ਰਿਹਾ ਇਸ ਆਰਗੇਨਾਈਜੇਸ਼ਨ ਵੱਲੋਂ। ਔਰ ਜਿਹੜੀ ਦੂਜੀ ਗੱਲ ਜਿਹੜੀ ਇਹ ਸੁਣਨੇ ਦੇ ਵਿੱਚ ਆਈ ਹੈਗੀ ਹੈ ਕਿ ਇਹ ਆਪਣੇ ਤੌਰ ਦੇ ਉੱਪਰ, ਨਿੱਜੀ ਤੌਰ ਦੇ ਉੱਪਰ ਜਿਹੜੀ ਇਹ ਕਲੈਕਸ਼ਨ ਕਰਕੇ ਔਰ ਇਹ ਜਿਹੜਾ ਇੰਨਾ ਜਿਹੜਾ ਇਹ ਵੱਡਾ ਕੰਮ ਹੈਗਾ, ਕੰਨਿਆਦਾਨ ਦਾ ਕੰਮ ਆ, ਉਹ ਕਰਦੇ ਆ। ਔਰ ਮੈਂ ਇਸ ਸੰਸਥਾ ਦੇ ਸਾਰੇ ਜਿਹੜੇ ਮੈਂਬਰਸ ਹੈਗੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਔਰ ਨਾਲ ਦੇ ਨਾਲ ਇਹ ਵੀ ਕਹਿੰਦੀ ਹਾਂ ਕਿ ਕਿਉਂਕਿ ਹੁਣ ਅਸੀਂ ਇਸ ਸੰਸਥਾ ਦੇ ਨਾਲ ਜੁੜ ਚੁੱਕੇ ਹਾਂ ਔਰ ਅੱਗੇ ਤੋਂ ਕੋਈ ਵੀ ਜਿਹੜੀ ਹੈਲਪ ਦੀ ਲੋੜ ਹੈ, ਅਸੀਂ ਵੀ ਜਿਹੜਾ NRIs ਇਸ ਸੰਸਥਾ ਦੇ ਵਿੱਚ ਅੱਗੇ ਤੋਂ ਜਿਹੜਾ ਅਸੀਂ ਯੋਗਦਾਨ ਪਾਵਾਂਗੇ।
ਮੈਡਮ, ਕੀ ਸੰਦੇਸ਼ ਦੇਣਾ ਚਾਹੁੰਦੇ ਆ ਜਿਹੜਾ ਬੇਟੀਆਂ ਆਈਆਂ ਉਹਨਾਂ ਕੀ ਵਿਆਹ ਕਰਕੇ ਜਾ ਰਹੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਤੁਸੀਂ NRI ਪ੍ਰਧਾਨ ਪੰਜਾਬ ਦੇ?
ਮੈਂ ਇਹਨਾਂ ਬੇਟੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਤੁਸੀਂ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਰਹੇ ਆ, ਜਿਹੜਾ ਤੁਹਾਡੀ ਵਿਆਹੁਤਾ ਜੀਵਨ ਹੈ, ਇਹਦੇ ਵਾਸਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਔਰ ਜ਼ਿੰਦਗੀ ਦੇ ਵਿੱਚ ਜਿਹੜੇ ਉਤਾਰ ਚੜ੍ਹਾਅ ਆਉਂਦੇ ਆ, ਇਹਦੇ ਵਿੱਚ ਤੁਸੀਂ ਹਮੇਸ਼ਾ ਹੀ ਦੋਨੋਂ ਤੁਸੀਂ ਆਪਣੇ ਹਸਬੈਂਡ ਵਾਈਫ, ਪਤੀ ਪਤਨੀ, ਜੀਵਨ ਸਾਥੀ ਜਿਹੜੇ ਤੁਸੀਂ ਹੈਗੇ ਆ, ਜ਼ਿੰਦਗੀ ਦੇ ਉਤਾਰ ਚੜ੍ਹਾਅ ਦੇ ਵਿੱਚ ਹਮੇਸ਼ਾ ਹੀ ਇੱਕ ਦੂਜੇ ਦਾ ਸਾਥ ਦੇਣਾ ਹੈ ਔਰ ਕੋਈ ਵੀ ਘਰ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤੇ ਆਪਣੇ ਵੱਡਿਆਂ ਨੂੰ ਇਨਵੋਲਵ ਕਰਕੇ ਉਸ ਪ੍ਰੋਬਲਮ ਨੂੰ ਜਿਹੜਾ ਆ ਉਹ ਸੋਲਵ ਕਰਨਾ ਆ। ਆਪਣੇ ਵਿਆਹੁਤਾ ਜੀਵਨ ਨੂੰ ਖੁਸ਼ੀਪੂਰਵਕ ਤੁਸੀਂ ਨਿਭਾਓ ਔਰ ਕੋਈ ਵੀ ਪ੍ਰੋਬਲਮ ਆ ਉਹਨੂੰ ਆਪਣੇ ਆਪ ਦੇ ਵਿੱਚ ਹੀ ਜਿਹੜਾ ਉਹ ਉਸ ਪ੍ਰੋਬਲਮ ਨੂੰ ਸੋਲਵ ਕਰੋ।
ਮੈਡਮ, ਜਿਸ ਸਭਾ ਦੇ ਪ੍ਰਧਾਨ ਪੰਜਾਬ ਦੇ, ਆਪਣੀ ਜਥੇਬੰਦੀ ਵੱਲੋਂ ਬੇਟੀਆਂ ਨੂੰ ਧੰਨਵਾਦ ਕਰੋ, ਸੰਗਤਾਂ ਦਾ ਧੰਨਵਾਦ ਕਰ ਦਿਓ, ਸਭਾ ਦਾ ਧੰਨਵਾਦ ਆਪਣੀ ਜਥੇਬੰਦੀ ਜੋ ਤੁਹਾਡੀ ਸਭਾ ਪੰਜਾਬ NRI ਸਭਾ।
ਸਾਰਿਆਂ ਨੂੰ ਸਾਡੇ NRIs ਵੱਲੋਂ, ਸਾਰੇ ਪੰਜਾਬ ਵੱਲੋਂ, ਜਿਹੜੇ ਬੱਚਿਆਂ ਦੇ ਅੱਜ ਵਿਆਹ ਹੋ ਰਹੇ ਆ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਆਸ਼ੀਰਵਾਦ।
ਆਪ ਜੀ ਦਾ ਨਾਂ ਤੇ ਆਪਣਾ ਅਹੁਦਾ ਦੱਸਿਆ ਜਾਵੇ ਜੀ।
ਮੇਰਾ ਨਾਮ ਪਰਵਿੰਦਰ ਕੌਰ ਬੰਗਾ, ਪ੍ਰੈਜ਼ੀਡੈਂਟ NRI ਸਭਾ ਪੰਜਾਬ।